ਦੋਸਤੋ, ਮਿਡਲ ਈਸਟ ਦੇ ਵਿੱਚ ਸਿਚੁਏਸ਼ਨ ਬਹੁਤ ਜ਼ਿਆਦਾ ਐਕਸਪਲੋਸਿਵ ਆ। ਹੁਣੇ ਜਦੋਂ ਮੈਂ ਗੱਲ ਕਰ ਰਿਹਾ ਤੇ ਈਰਾਨ ਦੇ ਵੱਲੋਂ ਇਜ਼ਰਾਈਲ ਦੇ ਅੰਦਰ ਹਮਲੇ ਕੀਤੇ ਜਾ ਰਹੇ ਨੇ। ਇਹ ਸਾਰੀ ਸਿਚੁਏਸ਼ਨ ਤੁਸੀਂ ਜਾਣਦੇ ਹੋ ਕਿ ਕਨਫਲਿਕਟ ਜਿਸ ਲੈਵਲ ਦਾ ਸੱਤ ਅਕਤੂਬਰ ਤੋਂ ਸਾਰਾ ਕੁਝ ਸ਼ੁਰੂ ਹੋਇਆ, ਉਸ ਤੋਂ ਬਾਅਦ ਈਰਾਨ ਤੇ ਇਜ਼ਰਾਈਲ ਦਾ ਆਪਸ ਦੇ ਵਿੱਚ ਚੱਲ ਹੀ ਰਿਹਾ ਸੀ, ਕਿਉਂਕਿ ਜਿਹੜਾ ਈਰਾਨ ਆ ਉਹ ਖੁੱਲ੍ਹ ਕੇ ਹਮਾਸ ਨੂੰ, ਹਿਜ਼ਬੁੱਲਾ ਨੂੰ, ਹੂਥੀਜ਼ ਨੂੰ ਸਪੋਰਟ ਕਰਦਾ, ਜਿਹੜੀਆਂ ਜਥੇਬੰਦੀਆਂ ਸਿੱਧੀਆਂ ਇਜ਼ਰਾਈਲ ਦੇ ਉੱਤੇ ਅਟੈਕ ਕਰਦੀਆਂ ਜਾਂ ਇਜ਼ਰਾਈਲ ਦਾ ਇਜ਼ਰਾਈਲ ਨੂੰ ਨਿਸਤੋ ਨਾਬੂਦ ਕਰਨੀਆਂ ਚਾਹੁੰਦੀਆਂ। ਸੋ ਆਬਵੀਅਸਲੀ ਇਜ਼ਰਾਈਲ ਤੇ ਈਰਾਨ ਦੇ ਵਿਚਕਾਰ ਅੱਗੇ ਵੀ ਇੱਕ ਦੂਸਰੇ ਦੇ ਉੱਤੇ ਸਿੱਧੇ ਅਟੈਕ ਕੀਤੇ ਗਏ ਸੀ, ਪਰ ਕੱਲ ਇੱਕਦਮ ਹੀ ਖਬਰ ਆਉਂਦੀ ਆ, ਕਿਉਂਕਿ ਪਹਿਲਾਂ ਤਾਂ ਇਹਨਾਂ ਦੀ ਗੱਲਬਾਤ ਚੱਲ ਰਹੀ ਸੀਗੀ ਨਾ ਯੂ ਐਸ ਏ ਤੇ ਈਰਾਨ ਦੀ ਕਿ ਨਿਊਕਲੀਅਰ ਜਿਹੜੇ ਹਥਿਆਰਾਂ ਨੂੰ ਲੈ ਕੇ ਕਿ ਵੀ ਈਰਾਨ ਆਪਣੀ ਨਿਊਕਲੀਅਰ ਹਥਿਆਰ ਬਣਾਉਣ ਦੀ ਇੱਛਾ ਛੱਡ ਦੇਵੇ। ਯੂ ਐਸ ਏ ਦੇ ਵੱਲੋਂ ਲੀਵਰੇਜ ਦਿੱਤੇ ਜਾ ਰਹੇ ਸੀਗੇ ਈਰਾਨ ਨੂੰ ਬਹੁਤ ਸਾਰੇ ਕਿ ਅਸੀਂ ਤੁਹਾਡੀਆਂ ਸੈਂਕਸ਼ਨਸ ਹਟਾ ਦਿੰਦੇ ਹਾਂ ਤੇ ਤੁਸੀਂ ਮੰਨ ਜਾਓ। ਤੇ ਪਰ ਉਹ ਇੱਕਦਮ ਹੀ ਇਹ ਖਬਰ ਆਉਂਦੀ ਆ ਲੰਘੀ ਰਾਤ ਕਿ ਜਿਹੜਾ ਇਜ਼ਰਾਈਲ ਦੀ ਏਅਰ ਫੋਰਸ ਨੇ ਈਰਾਨ ਦੇ ਅੰਦਰ ਹਮਲੇ ਕੀਤੇ ਨੇ। ਹੁਣ ਇਹ ਜਿਹੜੇ ਹਮਲੇ ਕਿੰਨੇ ਕੁ ਜ਼ਿਆਦਾ ਬਰੂਟਲ ਸੀਗੇ ਜੀ, ਇਹ ਤੁਸੀਂ ਇਸੇ ਚੀਜ਼ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਤੇਰਾਂ ਜੂਨ ਨੂੰ ਇਜ਼ਰਾਈਲ ਦੇ ਵੱਲੋਂ ਆਪਰੇਸ਼ਨ ਲਾਂਚ ਕੀਤਾ ਜਾਂਦਾ, ਜਿਹਦਾ ਨਾਮ ਉਹਨਾਂ ਨੇ ਰੱਖਿਆ ਰਾਈਜ਼ਿੰਗ ਲਾਇਨ। ਇਸ ਆਪਰੇਸ਼ਨ ਦੇ ਵਿੱਚ ਉਹਨਾਂ ਨੇ ਇਹ ਜਿਹੜਾ ਕਈ ਸਾਰੇ ਅਟੈਕ ਕੀਤੇ ਆ, ਨੀਅਰਲੀ ਸੌ ਤੱਕ ਦੇ ਜਿਹੜੇ ਹਮਲਿਆਂ ਦੀ ਗੱਲ ਇੱਥੇ ਆ ਰਹੀ ਆ। ਤੇ ਇਹਦੇ ਵਿੱਚ ਉਹਨਾਂ ਨੇ ਜੀ ਇੱਕ ਤਾਂ ਜਿਹੜਾ I R G C ਹੈ ਇਹਨਾਂ ਦਾ ਕੁਰਦ ਫੋਰਸ ਜਿਹਨੂੰ ਕਿਹਾ ਜਾਂਦਾ, ਉਹਦਾ ਕਮਾਂਡਰ ਮਾਰ ਦਿੱਤਾ। ਇੱਕ ਈਰਾਨ ਦਾ ਜਿਹੜਾ ਚੀਫ ਆਫ ਸਟਾਫ ਸੀਗਾ, ਆਰਮੀ ਦਾ ਚੀਫ ਜਿਹੜਾ ਆ, ਉਹਨੂੰ ਮਾਰ ਦਿੱਤਾ। ਇੱਕ ਤਿੰਨ ਤਗੜੇ ਕਮਾਂਡਰ ਮਾਰਨ ਦੀ ਗੱਲ ਆਉਂਦੀ ਆ ਤੇ ਛੇ, ਇਹ ਖੁਦ ਈਰਾਨ ਕਹਿ ਰਿਹਾ ਕਿ ਇਜ਼ਰਾਈਲ ਨੇ ਸਾਡੇ ਛੇ ਨਿਊਕਲੀਅਰ ਵਿਗਿਆਨੀ ਜਿਹੜੇ ਆ ਜਾਂ ਸਾਡੇ ਜਿਹੜੇ ਵਿਗਿਆਨੀ ਆ ਉਹਨਾਂ ਨੂੰ ਮਾਰ ਦਿੱਤਾ। ਤੇ ਇਹਦੇ ਨਾਲ ਨਾਲ ਦੀ ਨਾਲ ਇਹ ਵੀ ਗੱਲ ਸਾਹਮਣੇ ਆ ਰਹੀ ਆ ਕਿ ਦੋ ਜਿਹੜੀਆਂ ਈਰਾਨ ਦੀਆਂ ਨਿਊਕਲੀਅਰ ਸਾਈਟਸ ਨੇ ਉਹਨਾਂ ਨੂੰ ਹਿੱਟ ਕੀਤਾ ਲੰਘੀ ਰਾਤ ਇਜ਼ਰਾਈਲ ਨੇ ਈਰਾਨ ਦੇ ਅੰਦਰ ਜਾ ਕੇ, ਈਰਾਨ ਦੀ ਆਪਣੀ ਇਜ਼ਰਾਈਲ ਦੀ ਜਿਹੜੀ ਏਅਰ ਫੋਰਸ ਆ। ਸੋ ਇਸੇ ਤਰੀਕੇ ਨਾਲ ਜਿਹੜੀਆਂ ਕੈਜੁਅਲਟੀਜ਼ ਰਿਪੋਰਟ ਹੋ ਰਹੀਆਂ ਨੇ, ਈਰਾਨ ਦਾ ਇਹ ਕਹਿਣਾ ਕਿ ਅਠੱਤਰ ਲੋਕ ਮਾਰੇ ਗਏ ਨੇ, ਇਹਦੇ ਵਿੱਚ ਜ਼ਿਆਦਾਤਰ ਸਿਵਿਲੀਅਨਸ ਨੇ ਤੇ ਤਿੰਨ ਸੌ ਵੀਹ ਤੋਂ ਜ਼ਿਆਦਾ ਜਿਹੜੇ ਆ ਉਹ ਹੋਏ ਨੇ ਫੱਟੜ। ਜਿਵੇਂ ਤੁਹਾਨੂੰ ਦੱਸਿਆ ਕਿ I R G C commander Hussein Salami ਤੇ ਚੀਫ ਆਫ ਸਟਾਫ ਬਗੈਰੀ ਜਿਹੜੇ ਆ ਉਹ ਇਹਨਾਂ ਦੇ ਵਿੱਚ ਮਾਰੇ ਗਏ ਨੇ। ਤੇ ਇੱਥੇ ਇਹ ਵੀ ਗੱਲ ਸਾਹਮਣੇ ਆ ਰਹੀ ਆ ਕਿ ਜਿਹੜਾ ਮੋਸਾਦ ਆ, ਇੱਕ ਪਾਸੇ ਤਾਂ ਇਜ਼ਰਾਈਲ ਦੀ ਏਅਰ ਫੋਰਸ ਨੇ ਈਰਾਨ ਦੇ ਉੱਤੇ ਅਟੈਕ ਕੀਤੇ, ਮਿਜ਼ਾਈਲਾਂ ਦਾਗੀਆਂ, ਇੱਕ ਪਾਸੇ ਮੋਸਾਦ ਜਿਹੜੀ ਇੰਟੈਲੀਜੈਂਸ ਏਜੰਸੀ ਹੈ ਇਜ਼ਰਾਈਲ ਦੀ, ਉਹਨੇ ਅੰਦਰੋਂ ਵੀ ਈਰਾਨ ਦੇ ਉੱਤੇ ਅਟੈਕ ਕੀਤੇ ਕਿ ਈਰਾਨ ਨੂੰ ਪਤਾ ਹੀ ਨਹੀਂ ਲੱਗਾ। ਤੇ ਮੋਸਾਦ ਦੀ ਇਹ ਕੈਪੇਬਿਲਿਟੀ ਹੈਗੀ ਆ, ਕਿਉਂਕਿ ਆਪਾਂ ਹਿਜ਼ਬੁੱਲਾ ਦੇ ਜਦੋਂ ਪੇਜਰ ਅਟੈਕ ਉਹਨਾਂ ਤੇ ਹੋਇਆ, ਹਿਜ਼ਬੁੱਲਾ ਦੇ ਲੋਕ ਜਿਹੜੇ ਆਪਣੀ ਜੇਬ ਦੇ ਵਿੱਚ ਪੇਜਰ ਲੈ ਕੇ ਫਿਰ ਰਹੇ ਸੀ, ਉਹ ਪਤਾ ਉਦੋਂ ਲੱਗਾ ਕਿ ਉਹ ਲੰਬੇ ਸਮੇਂ ਤੋਂ ਜਿਹੜਾ ਮੋਸਾਦ ਦਾ ਇਹ ਆਪਰੇਸ਼ਨ ਸੀਗਾ ਉਹ ਪੇਜਰਾਂ ਦੇ ਵਿੱਚ ਜਿਹੜੇ ਆ ਉਹਨਾਂ ਨੇ ਛੋਟੇ ਛੋਟੇ ਬੰਬ ਲਾਏ ਹੋਏ ਸੀਗੇ ਤੇ ਉਹ ਬਲਾਸਟ ਹੋ ਗਏ ਤੇ ਬਹੁਤ ਸਾਰੇ ਹਿਜ਼ਬੁੱਲਾ ਦੇ ਮੈਂਬਰ ਜਿਹੜੇ ਆ ਮਾਰੇ ਗਏ। ਇਸੇ ਤਰੀਕੇ ਨਾਲ ਇਸਮਾਇਲ ਹਾਨੀਆ, ਇਹ ਜਿਹੜਾ ਹਮਾਸ ਦਾ ਸਭ ਤੋਂ ਤਗੜਾ ਲੀਡਰ, ਜਿਹੜਾ ਕਿ ਇਸ ਹਮਾਸ ਦੀ ਵਾਰ ਨੂੰ ਇਜ਼ਰਾਈਲ ਦੇ ਵਿਰੁੱਧ ਲੀਡ ਕਰ ਰਿਹਾ ਸੀ, ਉਹ ਇਸਮਾਇਲ ਹਾਨੀਆ ਜਦੋਂ ਆ ਹੁਣੇ ਈਰਾਨ ਦਾ ਪ੍ਰੈਜ਼ੀਡੈਂਟ ਨਵਾਂ ਬਣਦਾ, ਕਿਉਂਕਿ ਇਹਨਾਂ ਦਾ ਪ੍ਰੈਜ਼ੀਡੈਂਟ ਜਿਹੜਾ ਹੈਲੀਕਾਪਟਰ ਕ੍ਰੈਸ਼ ਦੇ ਵਿੱਚ ਮਾਰਿਆ ਜਾਂਦਾ, ਜਦੋਂ ਨਵਾਂ ਪ੍ਰੈਜ਼ੀਡੈਂਟ, ਜਦੋਂ ਉਹਦਾ ਸਹੁੰ ਚੁੱਕ ਸਮਾਗਮ ਸੀ, ਉਹਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਪਹੁੰਚੇ ਇਸਮਾਇਲ ਹਾਨੀਆ ਨੂੰ ਉਹਦੇ ਹੋਟਲ ਦੇ ਵਿੱਚ ਜਿਹੜਾ ਉਹ ਮਾਰ ਦਿੱਤਾ। ਈਰਾਨ ਨੇ ਤਾਂ ਉਦੋਂ ਵੀ ਕਿਹਾ ਜੀ ਮਿਸਾਈਲ ਅਟੈਕ ਹੋਇਆ, ਪਰ ਬਹੁਤ ਸਾਰੀਆਂ ਖਬਰਾਂ ਇਹ ਸੀਗੀਆਂ ਕਿ ਅੰਦਰੋਂ ਹੀ ਜਿਹੜਾ ਹੋਟਲ ਕਮਰੇ ਦੇ ਵਿੱਚ ਬਲਾਸਟ ਹੋਇਆ, ਕਿ ਦੋ ਮਹੀਨੇ ਪਹਿਲਾਂ ਤੋਂ ਉੱਥੇ ਬਲਾਸਟ ਦੀ ਉਹ ਜਿਹੜੀ ਆ ਜਾਂ ਜਿਹੜਾ ਬੰਬ ਵਗੈਰਾ ਉੱਥੇ ਰੱਖਿਆ ਹੋਇਆ ਸੀਗਾ ਤੇ ਉਹਨਾਂ ਨੂੰ ਪਤਾ ਸੀ ਕਿ ਕਿੱਥੇ ਆ ਕੇ ਉਹ ਜਿਹੜਾ ਇਹਨੇ ਠਹਿਰਨਾ ਆ, ਜਾਂ ਕਹਿ ਲਓ ਕਿ ਕਿੱਥੇ ਆ ਕੇ ਮੇਨ ਮਹਿਮਾਨ ਇਹਨਾਂ ਦੇ ਠਹਿਰਦੇ ਆ। ਤਹਿਰਾਨ, ਈਰਾਨ ਦੀ ਰਾਜਧਾਨੀ ਦੇ ਵਿੱਚ ਤੁਸੀਂ ਸੋਚ ਕੇ ਦੇਖੋ ਕਿ ਕਿਸੇ ਮੁਲਕ ਦੇ ਟੌਪ ਲੀਡਰ, ਪ੍ਰੈਜ਼ੀਡੈਂਟ ਜਾਂ ਪ੍ਰਾਈਮ ਮਿਨਿਸਟਰ ਦਾ ਸਹੁੰ ਚੁੱਕ ਸਮਾਗਮ ਹੋਵੇ ਤੇ ਉਹਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਆਏ ਸਭ ਤੋਂ ਤਗੜੇ ਜਾਂ ਜਿਹੜੇ ਆ ਮਹੱਤਵਪੂਰਨ ਮਹਿਮਾਨਾਂ ਦੇ ਵਿੱਚੋਂ ਇੱਕ ਨੂੰ ਉਹਦਾ ਦੁਸ਼ਮਣ ਦੇਸ਼ ਆ ਕੇ ਮਾਰ ਦੇਵੇ। ਸੋ ਇਜ਼ਰਾਈਲ ਦੀ ਤੇ ਮੁਸਾਦ ਦੀ ਕੈਪੇਬਿਲਿਟੀਜ਼ ਤਾਂ ਇਹ ਹੈਗੀਆਂ ਨੇ। ਸੋ ਇਸ ਕਰਕੇ ਹੁਣ ਜਿਹੜਾ ਇਹ ਕਿਹਾ ਜਾ ਰਿਹਾ ਕਿ ਵੀ ਇੱਕ ਪਾਸੇ ਤਾਂ ਇਜ਼ਰਾਈਲ ਦੀ ਏਅਰ ਫੋਰਸ ਨੇ ਅਟੈਕ ਕੀਤਾ ਈਰਾਨ ਦੇ ਉੱਤੇ ਤੇ ਨਾਲ ਦੀ ਨਾਲ ਅੰਦਰੋਂ ਜਿਹੜਾ ਇਹਨਾਂ ਨੇ ਜਿਹੜਾ ਮੁਸਾਦ ਵਾਲਿਆਂ ਨੇ ਵੀ ਅਟੈਕ ਇਹਨਾਂ ਦੇ ਉੱਤੇ, ਈਰਾਨ ਦੇ ਉੱਤੇ ਕੀਤਾ। ਸੋ ਉਸ ਤੋਂ ਬਾਅਦ ਕੀ ਹੁੰਦਾ ਕਿ ਇੱਕ ਤਾਂ ਇਹਨਾਂ ਦੀਆਂ ਜਿਹੜੀਆਂ ਨਿਊਕਲੀਅਰ ਫੈਸਿਲਿਟੀਜ਼ ਆ ਉਹਨਾਂ ਨੂੰ ਅਟੈਕ ਕੀਤਾ ਜਾਂਦਾ, ਇਹਨਾਂ ਦੇ ਟੌਪ ਜਨਰਲ ਮਾਰ ਦਿੱਤੇ ਜਾਂਦੇ ਆ। ਹੁਣ ਜਿਹੜੀ ਇਹ ਆਇਤੁੱਲਾ ਖਮਾਨੀ ਉਹਨਾਂ ਦੀ ਰਜੀਮ ਹੈ, ਇਹਨਾਂ ਨੇ ਸਾਰਾ ਆਪਣਾ ਗੁੱਡਾ ਬੰਨਿਆ ਹੋਇਆ ਕਿ ਅਸੀਂ ਤਾਂ ਆਪਣੇ ਮੁਲਕ ਨੂੰ ਬਹੁਤ ਤਗੜੀ ਮਿਲਟਰੀ ਬਣਾਉਣਾ, ਮੁਲਕ ਦੀ ਆਵਾਮ ਦੇ ਉੱਤੇ ਜਿਹੜਾ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ, ਉਹਨਾਂ ਦੇ ਕੋਲ ਵਿਚਾਰਿਆਂ ਦੇ ਕੋਲ ਖਾਣ ਲਈ ਰੋਟੀ ਹੈਗੀ ਹੈ ਜਾਂ ਨਹੀਂ ਹੈਗੀ, ਪਰ ਇਹ ਗੱਲ ਹੈ ਵੀ ਅਸੀਂ ਡਿਫੈਂਸ ਬਹੁਤ ਤਕੜਾ ਕਰਨਾ ਸੀ, ਆਰਮੀ ਬਹੁਤ ਤਕੜੀ ਕਰਨੀ ਆ। ਤੇ ਜਦੋਂ ਤੁਹਾਡੇ ਘਰ ਆ ਕੇ ਪਹਿਲਾਂ ਇਦਾਂ ਦੀਆਂ ਗੱਲਾਂ ਹੋ ਚੁੱਕੀਆਂ, ਹੁਣ ਤੁਹਾਡੇ ਘਰ ਆ ਕੇ ਉਹਨਾਂ ਨੇ ਤੁਹਾਡੇ ਆਰਮੀ ਦੇ ਚੀਫ ਤੱਕ ਨੂੰ ਮਾਰ ਦਿੱਤਾ ਤੇ ਜਵਾਬ ਤਾਂ ਇਹਨਾਂ ਨੂੰ ਦੇਣਾ ਹੀ ਪੈਣਾ ਸੀ। ਇਹ ਵੀ ਪਤਾ ਸੀ ਕਿ ਇਹਨਾਂ ਨੂੰ ਜਵਾਬ ਦੇਣਾ ਪੈਣਾ। ਪਹਿਲਾਂ ਤਾਂ ਇਹਨਾਂ ਨੇ ਤਕਰੀਬਨ ਸੌ ਕੁ ਡਰੋਨ ਉਸੇ ਟਾਈਮ ਦਾਗੇ ਥੋੜੇ ਚਿਰ ਬਾਅਦ ਉਦੋਂ, ਤੇ ਉਹ ਤਾਂ ਉਹਨਾਂ ਨੇ ਉਸੇ ਟਾਈਮ ਇੰਟਰਸੈਪਟ ਕਰ ਲਏ ਸੀਗੇ ਤੇ ਵੀ ਜਿਹੜਾ ਉਹ ਖਬਰਾਂ ਵੀ ਪਹਿਲਾਂ ਹੀ ਆ ਗਈਆਂ ਸੀਗੀਆਂ ਕਿ ਈਰਾਨ ਨੇ ਡਰੋਨ ਦਾਗੇ ਨੇ ਤੇ ਇਜ਼ਰਾਈਲ ਨੇ ਉਹ ਪਤਾ ਹੀ ਸੀ ਕਿ ਉਹਨਾਂ ਨੂੰ ਇੰਟਰਸੈਪਟ ਕਰ ਲੈਣਾ। ਹੁਣ ਜਿਹੜੀਆਂ ਕੁਝ ਸਮਾਂ ਪਹਿਲਾਂ ਬਲਿਸਟਿਕ ਮਿਸਾਈਲਾਂ ਈਰਾਨ ਦੇ ਵੱਲੋਂ ਦਾਗੀਆਂ ਗਈਆਂ ਤੇ ਇਜ਼ਰਾਈਲ ਦੇ ਅੰਦਰ ਤੈਲ ਅਵੀਵ ਤੇ ਹੋਰ ਜਗ੍ਹਾਵਾਂ ਦੇ ਉੱਤੇ ਕੁਝ ਧਮਾਕੇ ਹੋਣ ਦੀ ਖਬਰ ਵੀ ਸਾਹਮਣੇ ਉਹ ਜਿਹੜੀ ਆ ਰਹੀ ਆ। ਚਾਲੀ ਤੋਂ ਅਠਵੰਜਾ ਇਜ਼ਰਾਈਲੀ ਜਿਹੜੇ ਆ ਉਹ ਜ਼ਖਮੀ ਦੱਸੇ ਜਾ ਰਹੇ ਨੇ ਐਂਡ ਕਈ ਜਿਹੜੀਆਂ ਬਿਲਡਿੰਗਾਂ ਡੈਮੇਜ ਹੋਈਆਂ ਵੀ ਦੱਸੀਆਂ ਇਹ ਜਾ ਰਹੀਆਂ ਨੇ। ਜਿਵੇਂ ਤੁਹਾਨੂੰ ਕਿਹਾ ਕਿ ਜੈਰੂਸ਼ਲਮ ਤੇ ਤੈਲ ਅਵੀਵ ਇੱਥੇ ਏਅਰ ਰੇਡ ਸਾਇਰਨ ਵਗੈਰਾ ਉਹ ਸੁਣਾਈ ਦਿੱਤੇ ਜਾ ਰਹੇ ਨੇ। ਇਹ ਆ ਕਿ ਈਰਾਨ ਦਾ ਇਹ ਦਾਅਵਾ ਆ ਕਿ ਅਸੀਂ ਇੱਕ ਇਜ਼ਰਾਈਲੀ ਪਾਇਲਟ ਕਾਬੂ ਕਰ ਲਿਆ, ਅਸੀਂ ਇਜ਼ਰਾਈਲ ਦੇ ਦੋ ਜਹਾਜ਼ ਮਾਰ ਗਿਰਾਏ ਨੇ, ਇਹ ਈਰਾਨ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਤੇ ਅਸੀਂ ਇਜ਼ਰਾਈਲ ਦਾ ਪਾਇਲਟ ਕਾਬੂ ਕਰ ਲਿਆ ਆ, ਜਦ ਕਿ ਇਜ਼ਰਾਈਲ ਨੇ ਕਿਹਾ ਕਿ ਇਹ ਫੇਕ ਨਿਊਜ਼ ਆ, ਗਲਤ ਜਿਹੜਾ ਈਰਾਨ ਲੋਕਾਂ ਦੇ ਵਿੱਚ ਅਫਵਾਹਾਂ ਫੈਲਾ ਰਿਹਾ।
ਡਾਕਟਰ ਸ਼ਾਹਿਦ ਮਸੂਦ ਨੇ, ਪਾਕਿਸਤਾਨ ਦੇ ਜਿਹੜੇ ਆ ਪੋਲੀਟੀਕਲ ਪ੍ਰੈਜ਼ੈਂਟਰ ਨੇ, ਤਗੜੇ ਬੁਲਾਰੇ ਨੇ ਤੇ ਉਹਨਾਂ ਦੀ ਬੜੇ ਲੰਬੇ ਸਮੇਂ ਤੋਂ ਇਸ ਫੀਲਡ ਦੇ ਵਿੱਚ ਨੇ, ਬਹੁਤ ਸਾਰੇ ਲੋਕਾਂ ਦੇ ਨਾਲ ਉਹਨਾਂ ਦੀ ਜਾਣ ਪਛਾਣ ਆ। ਤੇ ਡਾਕਟਰ ਸ਼ਾਹਿਦ ਮਸੂਦ ਨੇ ਕੁਝ ਸਮਾਂ ਪਹਿਲਾਂ ਇਹ ਆਪਣੀ ਗੱਲਬਾਤ ਦੇ ਵਿੱਚ ਉਹਨਾਂ ਨੇ ਬੀਪਰ ਦਿੱਤਾ ਆਪਣੇ ਚੈਨਲ ਦੇ ਉੱਤੇ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਕਿ ਉਹਨਾਂ ਦੀ ਕਿਸੇ ਈਰਾਨ ਦੇ ਆਪਣੇ ਕਿਸੇ ਮੀਡੀਆ ਵਾਲੇ ਜਿਹੜਾ ਸੱਜਣ ਦੇ ਨਾਲ ਗੱਲ ਹੋਈ ਆ, ਜਿਹਦੇ ਵਿੱਚ ਉਹਨੇ ਇਹ ਕਲੇਮ ਕੀਤਾ ਕਿ ਕਿਹਾ ਇਹੀ ਜਾ ਰਿਹਾ, ਈਰਾਨ ਦੇ ਅੰਦਰ ਇਹੀ ਕਿਹਾ ਜਾ ਰਿਹਾ ਕਿ ਅਸੀਂ ਇੱਕ ਇਜ਼ਰਾਈਲੀ ਪਾਇਲਟ ਕਾਬੂ ਕਰ ਲਿਆ ਆ ਤੇ ਜੇਕਰ ਇਦਾਂ ਹੈਗੀ ਆ ਤੇ ਫਿਰ ਈਰਾਨ ਵਾਲੇ ਇਹ ਕਰਨਗੇ ਕਿ ਉਹਨੂੰ ਕ੍ਰੇਨ ਦੇ ਉੱਤੇ ਟੰਗ ਦੇਣਗੇ, ਜੋ ਕੁਛ ਈਰਾਨ ਵਾਲੇ ਕਰਦੇ ਆ ਵੀ ਸ਼ਰੇਆਮ ਉਹਨੂੰ ਫਾਂਸੀ ਦੇ ਦਿੱਤੀ ਜਾਣੀ ਆ ਬਹੁਤ ਜਲਦੀ ਹੀ। ਇਹ ਜਿਹੜਾ ਇਸ ਤਰੀਕੇ ਦੇ ਕਲੇਮ ਆ ਉਹ ਕੀਤੇ ਜਾ ਰਹੇ ਨੇ। ਐਂਡ ਇੱਕ ਰੀਸੈਂਟ ਜਿਹੜੀ ਕੁਝ ਕੁ ਮਿੰਟ ਪਹਿਲਾਂ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਆਈਡੀਐਫ ਦੇ ਵੱਲੋਂ ਅਪਡੇਟ ਆ, ਉਹਦੇ ਵਿੱਚ ਆਈਡੀਐਫ ਦਾ ਇਹ ਕਹਿਣਾ ਕਿ ਜਿਹੜਾ ਏਅਰ ਫੋਰਸ ਆ ਉਹਨੇ ਇੰਟਰਸੈਪਟ ਕੀਤੇ ਨੇ ਕਈ ਜਿਹੜੇ suspicious aerial target in the Eilat area in southern Israel। ਤੇ ਇੱਕ ਤਰੀਕੇ ਨਾਲ ਕਹਿ ਲਓ ਕਿ ਪੂਰੇ ਦੇ ਪੂਰੇ ਇਜ਼ਰਾਈਲ ਦੇ ਵਿੱਚ ਸਾਇਰਨ ਵੱਜ ਰਹੇ ਨੇ ਤੇ ਪੂਰੇ ਇਜ਼ਰਾਈਲ ਦੇ ਉੱਤੇ ਇਹ ਅਟੈਕ ਕਿਹਾ ਜਾ ਰਿਹਾ ਕਿ ਈਰਾਨ ਨੇ ਇਸ ਸਮੇਂ ਇਜ਼ਰਾਈਲ ਦੇ ਉੱਤੇ ਅਟੈਕ ਜਿਹੜਾ ਕੀਤਾ ਹੋਇਆ। ਐਂਡ ਸੋ ਇਹ ਇਸ ਸਮੇਂ ਦੀਆਂ ਸਿਚੁਏਸ਼ਨਸ ਨੇ, ਇਹਦੇ ਵਿੱਚ ਕੀ ਅੱਗੇ ਅਪਡੇਟ ਹੁੰਦੀ ਆ ਉਹ ਮੈਂ ਤੁਹਾਡੇ ਨਾਲ ਜਿਹੜਾ ਲਗਾਤਾਰ ਸਾਂਝੀਆਂ ਕਰਦੇ ਰਵਾਂਗੇ। ਇਸ ਸਮੇਂ ਜਦੋਂ ਕਿ ਯੂਕੇ ਦੇ ਵਿੱਚ ਸ਼ੁੱਕਰਵਾਰ ਤੇਰਾਂ ਜੂਨ ਰਾਤ ਦਾ ਸਵਾ ਕੁ ਗਿਆਰਾਂ ਵਜੇ ਦਾ ਟਾਈਮ ਆ ਤੇ ਇਸ ਸਮੇਂ ਦੀਆਂ ਸਥਿਤੀਆਂ ਇਸ ਤਰੀਕੇ ਦੀਆਂ ਨੇ ਕਿ ਪਹਿਲਾਂ ਇਜ਼ਰਾਈਲ ਨੇ ਜਿਹੜਾ ਈਰਾਨ ਦੇ ਉੱਤੇ ਅਟੈਕ ਕਰਕੇ ਬਹੁਤ ਤਗੜੇ ਟਾਰਗੇਟ ਅਚੀਵ ਕੀਤੇ ਆ, ਈਰਾਨ ਹੁਣ ਉਹਨਾਂ ਦਾ ਜਵਾਬ ਇਜ਼ਰਾਈਲ ਦੇ ਉੱਤੇ ਹਮਲੇ ਕਰਕੇ ਦੇ ਰਿਹਾ। ਇਜ਼ਰਾਈਲ ਦੇ ਕਈ ਸ਼ਹਿਰਾਂ ਦੇ ਵਿੱਚ ਧਮਾਕੇ ਹੋਣ ਦੀ ਜਾਂ ਏਅਰ ਸਾਇਰਨ ਦੀ ਗੱਲ ਚੱਲ ਰਹੀ ਆ। ਇਸ ਤੋਂ ਜ਼ਿਆਦਾ ਹਜੇ ਹੋਰ ਜਾਣਕਾਰੀਆਂ ਜਿੱਦਾਂ ਜਿੱਦਾਂ ਦਿਨ ਚੜ੍ਹਦਾ ਉਹ ਆਉਣੀਆਂ ਨੇ, ਪਰ ਕਿਹਾ ਇਹ ਜਾ ਰਿਹਾ ਕਿ ਇਹ ਗੱਲ ਇੱਥੇ ਰੁਕਣੀ ਨਹੀਂ, ਜੋ ਕਿ ਬੜੀ ਹੀ ਕਹਿ ਲਓ ਕਿ ਇੱਕ ਤਰੀਕੇ ਦੀ ਡਰਾਉਣੀ ਗੱਲ ਵੀ ਹੈ, ਮੰਦਭਾਗੀ ਗੱਲ ਵੀ ਹੈ। ਤੇ ਇਹਦੇ ਵਿੱਚ ਜੇਕਰ ਹੋਰ ਵਾਧਾ ਹੁੰਦਾ, ਹੁਣ ਇਜ਼ਰਾਈਲ ਦੁਬਾਰਾ ਈਰਾਨ ਦੇ ਉੱਤੇ ਕਰੇਗਾ, ਈਰਾਨ ਫਿਰ ਜਵਾਬ ਦੇਵੇਗਾ। ਤੇ ਜਿਵੇਂ ਮੈਂ ਪਹਿਲਾਂ ਤੁਹਾਨੂੰ ਕਿਹਾ ਕਿ ਈਰਾਨ ਨੇ ਸਾਰੀ ਆਪਣੀ ਮਿਲਟਰੀ ਤਗੜੀ ਇਸ ਕੰਮ ਲਈ ਕੀਤੀ ਕਿ ਅਸੀਂ ਅਸੀਂ ਇਜ਼ਰਾਈਲ ਦੇ ਨਾਲ ਦੋ ਦੋ ਹੱਥ ਕਰਨੇ ਆ, ਤੇ ਉਹ ਹੁਣ ਓਬਵੀਅਸਲੀ ਉਹਨਾਂ ਨੂੰ ਇਹ ਇਹਦਾ ਜਵਾਬ ਵੀ ਦੇਣਾ ਪੈਣਾ। ਸੋ let's see ਕਿੱਧਰ ਨੂੰ ਸਥਿਤੀ ਜਾਂਦੀ ਆ। ਬਹੁਤ ਧੰਨਵਾਦ।